ਇਸੇ ਤਰ੍ਹਾਂ ਜਦੋਂ ਬਾਬਾ ਬੰਦਾ Singh ਜੀ ਬਹਾਦਰ ਨੂੰ ਪੰਜਾਬ ਦੀ ਧਰਤੀ ਤੇ ਜ਼ੁਲਮ ਦੀਆਂ ਜੜ੍ਹਾਂ ਪੁੱਟਣ ਵਾਸਤੇ ਭੇਜਿਆ, ਬਿਰਧ ਅਵਸਥਾ ਵਿੱਚ ਚੱਪੜ ਚਿੜੀ ਦੇ ਮੈਦਾਨ ਵਿੱਚ ਬਾਬਾ ਦੀਪ Singh ਜੀ ਬਾਬਾ ਬੰਦਾ Singh ਜੀ ਬਹਾਦਰ ਦੀ ਮਦਦ ਲਈ ਪੰਜ ਹਜ਼ਾਰ ਸਿੰਘਾਂ ਦਾ ਜੱਥਾ ਲੈ ਕੇ ਆਏ ਔਰ ਉਸ ਜੰਗ ਵਿੱਚ ਬਾਬਾ ਜੀ ਦੇ ਜਥੇ ਦੀ ਪਹਿਲ ਕੁਰਬਾਨੀ ਦੀ ਐਡੀ ਭਾਰੀ ਸੀ ਕਿ ਉਸ ਜਥੇ ਦੇ ਆਉਣ ਨਾਲ, ਜੂਝਣ ਨਾਲ ਹੀ ਚੱਪੜ ਚਿੜੀ ਦਾ ਮੈਦਾਨ ਜਿੱਤਿਆ ਗਿਆ ਸੀ।
ਅੱਛਾ, ਇਹ ਇਹ ਬਾਬਾ ਦੀਪ Singh ਨੂੰ ਬੰਦਾ Singh ਬਹਾਦਰ ਦੀ ਮਦਦ ਲਈ ਚੱਪੜ ਚਿੜੀ 'ਚ ਭੇਜ ਦਿੱਤਾ ਜਾਣੀ।
ਪੰਜ ਹਜ਼ਾਰ ਸਿੰਘਾਂ ਦਾ ਜਥਾ ਦੇ ਕੇ।
ਦੇਖ ਜਾਣੀ ਕਿੱਡੇ।
ਅੱਛਾ, ਇੱਕ ਚੀਜ਼ ਤੁਸੀਂ ਦੁਬਾਰਾ ਲਾਇਓ ਇੱਕ ਵਾਰੀ, ਤੁਸੀਂ ਸੁਣਦੇ ਹੋ, ਪਰ ਮੈਂ ਹੁਣ ਪਹਿਲਾਂ ਦੱਸ ਦਿੰਦਾ, ਤੁਹਾਡਾ ਧਿਆਨ ਸ਼ਾਇਦ ਨਾ ਗਿਆ ਹੋਵੇ।
ਹੂੰ ਹਾਂ
ਹੁਣ ਕਿਉਂਕਿ ਜਿੱਦਾਂ ਬਾਬਾ ਆਪਾਂ ਗੱਲਾਂ ਕਰਦੇ, ਬਾਬਾ ਦੀਪ Singh ਦੀਆਂ ਗੱਲਾਂ ਕਰਦੇ, ਉਹ ਇੱਕ ਤਸਵੀਰ ਲੋਕਾਂ ਦੇ ਦਿਮਾਗ 'ਚ ਬਣੀ ਹੋਈ ਆ।
ਯਾ
ਜਦੋਂ ਬਾਬਾ ਦੀਪ Singh ਦਾ ਨਾਂ ਕਿਧਰੇ ਆਉਂਦਾ ਵਾ ਵੀ ਜਿਹੜਾ ਉਹਨਾਂ ਨੇ ਸਿਰ ਆਪਣੀ ਤਲੀ ਦੇ ਉੱਤੇ ਰੱਖਿਆ ਹੋਇਆ ਵਾ ਤੇ ਖੰਡਾ ਲੈ ਕੇ ਉਹ ਲੜਦੇ ਪਏ ਆ, ਵੀ ਚਿੱਟਾ ਦਾੜਾ ਆ ਤੇ ਲੜਦੇ ਪਏ ਜਾਂਦੇ ਆ।
ਹੂੰ ਆ ਆ
ਹੁਣ ਹੁਣ ਧੁੰਮੇ ਨੇ ਆਹ ਗੱਲ ਤਾਂ ਬਣਾ ਕੇ ਦੱਸ ਦਿੱਤੀ ਆ ਵੀ ਚੱਪੜ ਚਿੜੀ ਦਾ ਮੈਦਾਨ ਫਤਿਹ ਤਾਂ ਹੋਇਆ ਕਿਉਂਕਿ ਬਾਬਾ ਦੀਪ Singh ਜਿਹੜੇ ਹੈਗੇ ਆ ਉਹ ਪੰਜ ਹਜ਼ਾਰ ਸਿੰਘਾਂ ਦਾ ਜਥਾ ਲੈ ਕੇ ਬਾਬਾ ਬੰਦਾ Singh ਬਹਾਦਰ ਦੀ ਸਹਾਇਤਾ ਵਾਸਤੇ ਉੱਥੇ ਪਹੁੰਚੇ।
ਹੂੰ ਆ ਯਾ
ਤੇ ਵਿੱਚ ਇੱਕ ਗੱਲ ਕਰ ਗਿਆ ਜਿੱਥੋਂ ਫੜਿਆ ਗਿਆ,
ਹੂੰ
ਤੁਸੀਂ ਧਿਆਨ ਨਾਲ ਦੁਬਾਰਾ ਸੁਣੋਗੇ ਨਾ, ਉਹ ਕਹਿੰਦਾ ਬਿਰਧ ਅਵਸਥਾ ਵਿੱਚ ਸੀਗੇ।
ਹੂੰ ਚਾਲੀ ਸਾਲ ਪਹਿਲਾਂ, ਚਾਲੀ, ਇਹ ਹੈਗੀ ਸਤਾਰਾਂ ਸੌ ਕਿਤੇ ਬਾਰਾਂ ਤੇਰਾਂ ਦੀ ਗੱਲ।
ਸਤਾਰਾਂ ਸੌ ਦਸ ਦੀ ਗੱਲ ਆ, ਉਸ ਵੇਲੇ ਬਾਬਾ ਦੀਪ Singh ਦੀ ਉਮਰ ਸਤਾਈ ਅਠਾਈ ਸਾਲ ਦੀ ਸੀਗੀ
ਹਾਂ ਹਾਂ
ਤੇ ਬੰਦਾ Singh ਬਹਾਦਰ ਦੀ ਉਮਰ ਉਸ ਵੇਲੇ ਤਕਰੀਬਨ ਚਾਲੀ ਕੁ ਸਾਲ ਦੀ ਸੀਗੀ। ਬਾਰਾਂ ਸਾਲ ਬੰਦਾ Singh ਬਹਾਦਰ ਤੋਂ ਬਾਬਾ ਦੀਪ Singh ਉਮਰ ਦੇ ਵਿੱਚ ਛੁੱਟੇ ਛੋਟੇ ਆ,
ਛੋਟ ਬਸ ਉਹ ਪਿਕਚਰ ਉਹੀ ਜਿਹੜੀ ਆ ਜਾਣੀ ਇਦਾਂ।
ਪਿਕਚਰ ਦਿਮਾਗ ਦੇ ਵਿੱਚ ਉਹੀ ਆ।
ਹਾਂ
ਤੇ ਉਹ ਕਹਿੰਦਾ ਵੀ ਬਿਰਧ ਅਵਸਥਾ ਵਿੱਚ ਸੀਗੇ ਤੇ ਪੰਜ ਹਜ਼ਾਰ ਸਿੰਘਾਂ ਦਾ ਜਥਾ ਲੈ ਕੇ ਉੱਥੇ ਪਹੁੰਚ ਗਏ।
ਹਾਂ ਨਹੀਂ, ਹਾਂ ਮੈਂ ਸਕਿਪ ਕਰ ਗਿਆ, ਮੈਂ ਦੁਬਾਰਾ ਲਾਉਣਾ।
ਦੁਬਾਰਾ ਲਾਇਆ, ਥੋੜੀ ਆਵਾਜ਼ ਉੱਚੀ ਕਰਦੇ। ਹਾਂਜੀ,
ਇਸ ਤਰ੍ਹਾਂ ਜਦੋਂ ਬਾਬਾ ਬੰਦਾ Singh ਜੀ ਬਹਾਦਰ ਨੂੰ ਪੰਜਾਬ ਦੀ ਧਰਤੀ ਤੇ ਜ਼ੁਲਮ ਦੀਆਂ ਜੜ੍ਹਾਂ ਪੁੱਟਣ ਵਾਸਤੇ ਭੇਜਿਆ, ਬਿਰਧ ਅਵਸਥਾ ਵਿੱਚ ਚੱਪੜ ਚਿੜੀ ਦੇ ਮੈਦਾਨ ਵਿੱਚ ਬਾਬਾ ਦੀਪ Singh ਜੀ ਬਾਬਾ ਬੰਦਾ Singh ਜੀ ਬਹਾਦਰ ਦੀ ਮਦਦ ਲਈ ਪੰਜ ਹਜ਼ਾਰ ਸਿੰਘਾਂ ਦਾ ਜੱਥਾ ਲੈ ਕੇ ਆਏ ਔਰ ਉਸ ਜੰਗ ਵਿੱਚ ਬਾਬਾ ਜੀ ਦੇ ਜਥੇ ਦੀ ਪਹਿਲ ਕੁਰਬਾਨੀ ਦੀ ਐਡੀ ਭਾਰੀ ਸੀ ਕਿ ਉਸ ਜੱਥੇ ਦੇ ਆਉਣ ਨਾਲ, ਜੂਝਣ ਨਾਲ ਹੀ ਚੱਪੜ ਚਿੜੀ ਦਾ ਮੈਦਾਨ ਜਿੱਤਿਆ ਗਿਆ ਸੀ।
ਹੂੰ ਜਾਣੀ ਦੇਖ ਸਾਰੀ ਖੇ ਹੁਣ ਬੰਦਾ Singh ਬਹਾਦਰ ਦੇ ਸਿਰ ਤੇ।
ਔਰ ਜਿੱਥੇ ਆ ਛੋਟੇ
ਨਹੀਂ ਨਹੀਂ, ਉਹ ਤਾਂ ਜੰਗ ਤਾਂ ਜਿੱਤੀ ਬਾਬਾ ਦੀਪ Singh ਨੇ ਆ। ਹੈਂ
ਬਿਰਧ ਅਵਸਥਾ ਸੀਗੀ ਤੇ ਬਿਰਧ ਅਵਸਥਾ ਵਿੱਚ ਪੰਜ ਹਜ਼ਾਰ ਸਿੰਘਾਂ ਦਾ ਜਥਾ ਲੈ ਕੇ ਉੱਥੇ ਪਹੁੰਚ ਗਏ।
ਨਾ ਨਾ, ਇਹ ਮੈਂ ਕਹਿੰਦਾ ਚਾਰ ਪੰਜ ਸੌ ਸਾਲ ਤੇ ਇਹਨਾਂ ਨੇ ਕਿਹਾ ਕਰਨਾ ਵੀ ਭਿੰਡਰਾਂ ਵਾਲਾ ਧੁੰਮਾ ਸਾਰੇ ਇਕੱਠੇ ਹੋ ਕੇ ਜਦੋਂ ਬੰਦਾ Singh ਬਹਾਦਰ ਦੀ ਮਦਦ ਨੂੰ ਗਏ, ਇਹਨਾਂ ਇਹਨਾਂ ਦੀਆਂ ਅਗਲੀਆਂ ਪੀੜ੍ਹੀਆਂ ਨੇ ਏਦਾਂ ਸਾਖੀਆਂ ਏਦਾਂ ਸੁਣਾਇਆ ਕਰਨੀਆਂ।
ਨਹੀਂ ਨਹੀਂ ਹੁਣ ਇੱਥੇ ਵੀ ਜਿਹੜਾ ਜਦੋਂ ਹੁਣ ਗੁਰਦੁਆਰਾ ਗੁਰਦੁਆਰਾ ਸ਼ਹੀਦ ਬਾਬਾ ਦੀਪ Singh ਦੇ ਨਾਂ ਤੇ ਬਣਾ ਦਿੱਤਾ ਇੱਥੇ, ਜਿੱਦਾਂ ਵੀ ਬਾਬਾ ਦੀਪ Singh ਦਾ ਸਥਾਨ ਆ ਉੱਥੇ, ਹੁਣ ਸਾਰੇ ਚੁਪਹਿਰੇ ਚਪੂਰੇ ਸਾਰੇ ਕੁਝ ਚੱਲਦੇ ਪਏ ਉੱਥੇ ਜਿੱਦਾਂ।
ਆਹੋ, ਹੂੰ ਹੂੰ
ਤੇ ਹੁਣ ਹੁਣ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਬਾਬਾ ਦੀਪ Singh ਨੇ ਬਾਬਾ ਬੰਦਾ Singh ਬਹਾਦਰ ਦੀ ਸਹਾਇਤਾ ਨਹੀਂ ਕੀਤੀ, ਯਾਨੀ ਕਿ ਟਕਸਾਲ ਜਿਹੜੀ ਹੈਗੀ ਚੱਲੀ ਹੀ ਉੱਥੋਂ, ਬੰਦਾ Singh ਬਹਾਦਰ ਦੀ ਸਹਾਇਤਾ ਕੀਤੀ।
ਹੂੰ ਹੂੰ
ਅਗਲਾ ਵੀ ਸੁਣ ਲਓ ਥੋੜਾ ਜਿਹਾ।
ਹਾਂਜੀ,
ਹਾਂਜੀ,
ਸਾਹਿਬਜ਼ਾਦਿਆਂ ਦਾ ਪਾਵਨ ਪਵਿੱਤਰ ਸ਼ਹੀਦੀ ਸਥਾਨ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਹੈ। ਭੋਰਾ ਸਾਹਿਬ ਦੇ ਅੰਦਰ ਜੋ ਨੀਂਹ ਸਾਹਿਬਜ਼ਾਦਿਆਂ ਨੂੰ ਜਿਸ ਵਿੱਚ ਚਿਣਿਆ ਗਿਆ, ਉਹ ਅਸਥਾਨ ਵੀ ਬਾਬਾ ਦੀਪ Singh ਜੀ, ਬਾਬਾ ਬੰਦਾ Singh ਜੀ ਬਹਾਦਰ ਉਹਨਾਂ ਪੁਰਾਤਨ ਗੁਰਸਿੱਖਾਂ ਦੇ ਹੱਥਾਂ ਦਾ ਬਣਿਆ ਹੋਇਆ।
ਲੋ ਲੋ
ਔਰ ਉਸ ਸਥਾਨ ਦਾ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਜੀ ਦਾ ਵਜੂਦ ਔਰ ਉਹਨਾਂ ਦੇ ਨਾਮਕਰਨ। ਫਿਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਬਾਬਾ ਬੰਦਾ Singh ਜੀ ਬਹਾਦਰ
ਜਾਣੀ ਹੁਣ ਉੱਥੇ ਜਿਹੜਾ ਜਿਹੜਾ ਫਤਿਹਗੜ੍ਹ ਸਾਹਿਬ ਵਾਲਾ ਸਥਾਨ ਉਹ ਵੀ ਬਾਬਾ ਦੀਪ Singh ਨੇ ਬਣਾਇਆ ਹੈ।
ਉਹ ਵੀ ਬਾਬਾ ਦੀਪ Singh ਨੇ ਬਣਾਇਆ। ਪਰ ਅਗਲੀ ਗੱਲ ਜਿਹੜੀ ਕਮਾਲ ਦੀ ਆ, ਉਹਦੇ ਉਹਦੇ ਨਾਲ ਜਿੱਦਾਂ ਤੁਹਾਡੇ ਸਾਰੇ ਮਨ ਦੇ ਸ਼ੰਕੇ ਜਿਹੜੇ ਹੈਗੇ ਦੂਰ ਹੋ ਜਾਣੇ।
ਹੂੰ ਠੀਕ ਹੈ ਜੀ। ਲਓ
ਨੂੰ ਤਿੰਨ ਮਹੀਨਿਆਂ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਾਰੀ ਕਥਾ ਬਾਬਾ ਜੀ ਨੇ ਆਪਣੇ ਮੁਖਾਰਬਿੰਦ ਤੋਂ ਸੰਪੂਰਨ ਕਥਾ ਸਰਵਣ ਕਰਵਾਈ।
ਹਾਂਜੀ
ਔਰ ਜਿੰਦਾ ਸ਼ਹੀਦ
ਹੂੰ ਕੇਸਗੜ੍ਹ ਸਾਹਿਬ
ਹਾਂਜੀ,
ਗੁਰੂ ਗ੍ਰੰਥ ਸਾਹਿਬ ਦੀ ਸੰਪੂਰਨ ਕਥਾ।
ਯਾਨੀ ਕਿ ਬਾਬਾ ਦੀਪ Singh ਨੇ ਬਾਬਾ ਬੰਦਾ Singh ਬਹਾਦਰ ਨੂੰ ਸੰਥਿਆ ਵੀ ਕਰਾ ਦਿੱਤੀ ਆ।
ਹੂੰ
ਵੀ ਤਿੰਨ ਮਹੀਨੇ ਦਾ ਸਮਾਂ ਉੱਥੇ ਰਹਿ ਕੇ ਜਿੱਦਾਂ ਵੀ ਬੰਦਾ Singh ਬਹਾਦਰ ਨੂੰ ਬਾਬਾ ਦੀਪ Singh ਨੇ, ਯਾਨੀ ਕਿ ਦਿਮਾਗ 'ਚ ਉਹ ਉਹੀ ਚੱਲਦੀ ਪਈ ਗੱਲ ਵੀ ਉਹ ਬਜ਼ੁਰਗ ਆ, ਵਿਦਵਾਨ ਆ, ਹਾਲਾਂਕਿ ਉਮਰ ਦੇ ਵਿੱਚ ਬੰਦਾ Singh ਬਹਾਦਰ ਤੋਂ ਬਾਰਾਂ ਸਾਲ ਉਹ ਛੋਟੇ ਆ ਉਸ।
ਨਹੀਂ ਹੁਣ ਇੱਕ ਗੱਲ ਤਾਂ ਇੱਕ ਗੱਲ ਤਾਂ ਪੱਕੀ ਹੋ ਗਈ, ਇਤਿਹਾਸਕ ਕਿਤਾਬਾਂ ਬਾਅਦ ਚ ਲਿਖਣੀਆਂ, ਹੁਣ ਦੁਬਾਰਾ ਲਿਖਣੀਆਂ ਪੈਣੀਆਂ ਪਈ ਬੰਦਾ Singh ਬਹਾਦਰ ਪੜ੍ਹੇ ਕਿੱਥੋਂ ਆ?
ਬਿਲਕੁਲ
ਫਿਰ ਟਕਸਾਲ ਦੇ ਪਹਿਲੇ ਮੁਖੀ ਬਾਬਾ ਦੀਪ Singh ਤੋਂ ਪੜ੍ਹੇ ਆ।
ਬਿਲਕੁਲ ਜੀ।
ਹੋਰ ਪਾਸੇ
ਪਰ ਇੱਕ ਇੱਕ ਗੱਲ ਹੋ ਰਿਹਾ ਜਿੱਦਾਂ
ਹਾਂ
ਵੀ ਇੱਕ ਪਾਸੇ ਟਕਸਾਲ ਬਾਬਾ ਦੀਪ Singh ਤੋਂ ਚਲਾ ਰਹੇ ਆ, ਇੱਕ ਟਕਸਾਲ ਜਿਹੜੀ ਭਾਈ ਮਨੀ Singh ਤੋਂ ਵੀ ਚਲਾ ਰਹੇ ਆ ਇਹ,
ਆਹੋ, ਹਾਂ, ਦੂਜੀ ਸੱਤੋ ਕੀ ਗਲੀ ਵਾਲੀ, ਹੂੰ।
ਹਨਾ। ਇੱਕ ਟਕਸਾਲ ਦੇ ਮੁਖੀ ਦੇ ਸਬੰਧ ਵਿੱਚ ਇਹ ਗੱਲ ਕੀਤੀ ਜਾ ਰਹੀ ਆ
ਹਾਂਜੀ
ਵੀ ਉਹ ਬਾਬਾ ਬੰਦਾ Singh ਬਹਾਦਰ ਦੀ ਸਹਾਇਤਾ ਕਰਦਾ ਪਿਆ, ਤਾਂ ਖਾਲਸਾ ਰਾਜ ਸਥਾਪਿਤ ਹੋ ਰਿਹਾ।
ਆਹ, ਹੂੰ।
ਦੂਸਰੇ ਟਕਸਾਲ ਦੇ ਮੁਖੀ ਦੇ ਸਬੰਧ ਵਿੱਚ ਇਹ ਕਿਹਾ ਜਾ ਰਿਹਾ ਵਾ ਵੀ ਉਹ ਹੁਕਮਨਾਮੇ ਮਾਤਾ ਸਾਹਿਬ ਕੌਰ ਦੇ ਕੋਲੋਂ ਲਿਖਵਾ ਕੇ ਭੇਜੇ ਜਾ ਰਹੇ
ਹੂੰ
ਬੰਦਾ Singh ਬਹਾਦਰ ਦੇ ਸਬੰਧ ਦੇ ਵਿੱਚ।
ਆਹੋ।
ਈਵਨ ਮੈਂ ਉਹ ਪੜ੍ਹਦਾ ਸੀਗਾ ਜਦੋਂ ਰਤਨ Singh ਭੰਗੂ ਦਾ ਪੰਥ ਪ੍ਰਕਾਸ਼, ਉਹਦੇ ਵਿੱਚ ਉਹਨਾਂ ਨੇ ਉਚੇਚਾ ਨਾਮ ਭਾਈ ਨੰਦ ਲਾਲ ਜੀ ਦਾ ਦਿੱਤਾ ਹੋਇਆ
ਹੂੰ, ਆਹ,
ਵੀ ਜਿਹੜਾ ਫਰੁਖਸ਼ੀਅਰ ਬਾਦਸ਼ਾਹ ਆ,
ਹਾਂ,
ਉਹਨੂੰ ਇਹ ਆਖਿਆ ਗਿਆ ਵਾ
ਹੂੰ,
ਵੀ ਗੁਰੂ ਗੋਬਿੰਦ Singh ਦਾ ਪਰਿਵਾਰ ਤੇ ਇੱਥੇ ਤੁਹਾਡੇ ਕੋਲ ਰਹਿ ਰਿਹਾ ਵਾ।
ਆਹੋ।
ਯਾਨੀ ਕਿ ਆਪਾਂ ਅੱਗੇ ਵੀ ਇੱਕ ਵਾਰੀ ਗੱਲ ਕੀਤੀ ਸੀਗੀ, ਹੁਣ ਫਰੁਖਸ਼ੀਅਰ ਦੇ ਸੰਬੰਧ ਵਿੱਚ ਆਪਾਂ ਕਹਿੰਦੇ ਵੀ ਬਹੁਤ ਜ਼ਾਲਮ ਬਾਦਸ਼ਾਹ ਆ।
ਹੂੰ।
ਜਦੋਂ ਬੰਦਾ Singh ਬਹਾਦਰ ਦੀ ਆਪਾਂ ਸ਼ਹਾਦਤ ਦਾ ਜ਼ਿਕਰ ਕਰਦੇ ਹਾਂ ਵੀ ਉਹਨਾਂ ਦਾ ਚਾਰ ਸਾਲ ਦਾ ਬੱਚਾ ਜਿਹੜਾ ਹੈਗਾ ਵਾ, ਉਹਨਾਂ ਦਾ ਕਲੇਜਾ ਕੱਢ ਕੇ ਉਹਨਾਂ ਦੇ ਮੂੰਹ ਵਿੱਚ ਤੁੰਨਿਆ ਗਿਆ,
ਆਹ, ਹੂੰ,
ਉਹਨਾਂ ਦੀਆਂ ਅੱਖਾਂ ਕੱਢੀਆਂ ਗਈਆਂ, ਉਹਨਾਂ ਦੇ ਹੱਥ ਵੱਢੇ ਗਏ, ਪੈਰ ਵੱਢੇ ਗਏ, ਸਿਰ 'ਚ ਪੱਥਰ ਮਾਰਿਆ ਗਿਆ, ਵੀ ਬਹੁਤ ਤਸੀਹੇ ਦੇ ਕੇ ਬੰਦਾ Singh ਬਹਾਦਰ ਨੂੰ ਜਿਹੜਾ ਸ਼ਹੀਦ ਕੀਤਾ ਗਿਆ।
ਹਾਂਜੀ।
ਭਾਈ ਨੰਦ ਲਾਲ ਜੀ ਦੇ ਸਬੰਧ ਵਿੱਚ ਜਦੋਂ ਸਾਡੇ ਪ੍ਰਚਾਰਕ ਸਟੇਜਾਂ ਤੋਂ ਸੁਣਾਉਂਦੇ ਆ,
ਹੂੰ,
ਉਹ ਜਾਣੀ ਕੋਈ ਇੱਕ ਤਾਂ ਹੁਣ ਯਾਦ ਨਹੀਂ ਵੀ ਉਹਨਾਂ ਦਾ ਕਿਹੜਾ ਵਾ ਫਾਰਸੀ ਦੇ ਵਿੱਚ ਉਹਨਾਂ ਦਾ ਸ਼ੇਅਰ ਕਿਹੜਾ ਵਾ, ਜਦੋਂ ਪੰਜਾਬੀ ਦੇ ਵਿੱਚ ਅਨੁਵਾਦ ਕਰਕੇ ਸੁਣਾਉਂਦੇ ਹੁੰਦੇ ਵੀ ਭਾਈ ਨੰਦ ਲਾਲ ਕਹਿੰਦੇ ਵੀ ਮੇਰੀ ਸਵਾਹ ਜਿਹੜੀ ਹੈਗੀ ਆ ਉਹ ਵੀ ਹਵਾ ਉਡਾ ਕੇ ਨਾ ਲਿਜਾਵੇ।
ਆਹ,
ਉਹਦਾ ਜਿਹੜਾ ਅਨੁਵਾਦ ਕੀਤਾ ਉਹਨਾਂ ਨੇ ਵੀ ਗੁਰੂ ਦਰੋਂ ਨਾ ਚੁੱਕ ਲਿਜਾਈ ਮੇਰੀ ਖਾਕ ਹਵਾਏ, ਬੈਰੀ ਤਾਨੇ ਦੇਣਗੇ ਮੈਨੂੰ ਥਾਂ ਥਾਂ ਨਹੀਂ ਲਗਾਏ।
ਆਹ,
ਇਹ ਸਾਡੇ ਜਿੰਨੇ ਪ੍ਰਚਾਰਕ ਆ, ਗਿਆਨੀ ਕੇਵਲ Singh ਤੋਂ ਲੈ ਕੇ ਗਿਆਨੀ ਰਣਜੋਤ Singh, ਸਾਹਿਬ Singh, ਪਿੰਦਰਪਾਲ Singh, ਇਹਨਾਂ ਤੋਂ ਸੁਣ ਕੇ ਮੈਂ ਹੋਰ ਅਨੇਕਾਂ ਨੇ ਜਿੱਦਾਂ ਇਹ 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 ਪ੍ਰਸੰਗ ਕਈ ਵਾਰੀ ਸੁਣਾਏ
ਆਹ,
ਵੀ ਨੰਦ ਲਾਲ ਹਵਾ ਨੂੰ ਕਹਿੰਦਾ ਵਾ ਵੀ ਮੈਂ ਮਰਨ ਤੋਂ ਬਾਅਦ ਮੇਰੀ ਸਰੀਰ ਦੀ ਸਵਾਹ ਨੂੰ ਨਾ ਤੂੰ ਉਡਾਈ।
ਹੂੰ।
ਵੀ ਹਵਾ ਕਹਿੰਦੀ ਵੀ ਮੇਰਾ ਤਾਂ ਕੰਮ ਉਡਾਉਣਾ ਸਵਾਹ ਨੂੰ, ਵੀ ਤੂੰ ਇਹ ਕਿਉਂ ਆਖਦਾ ਵੀ ਮੈਂ ਤੇਰੇ ਸਰੀਰ ਦੀ ਸਵਾਹ ਜਿਹੜੀ ਨਾ ਉਡਾਵਾਂ।
ਆਹ,
ਇੱਥੇ ਰਾਜਿਆਂ ਦੇ ਸਰੀਰ ਦੀ ਸਵਾਹ ਬਣੀ ਮੈਂ ਉਹ ਵੀ ਉਡਾਤੀ, ਕੰਗਾਲਾਂ ਦੇ ਸਰੀਰ ਦੀ ਸਵਾਹ ਬਣੀ ਮੈਂ ਉਹ ਵੀ ਉਡਾਤੀ,
ਆਹ,
ਵੀ ਤੂੰ ਇਹ ਗੱਲ ਕਿਉਂ ਕਹਿੰਦਾ?
ਹੂੰ।
ਤੇ ਉਹਦਾ ਜਵਾਬ ਦਿੰਦੇ ਵੀ ਭਾਈ ਨੰਦ ਲਾਲ ਕਹਿੰਦੇ ਆ ਵੀ ਮੈਂ ਸਾਰੀ ਉਮਰ ਗੁਰੂ ਗੋਬਿੰਦ Singh ਦੇ ਦਰ ਤੇ ਟਿਕਿਆ ਰਿਹਾ ਵਾਂ,
ਹੂੰ,
ਵੀ ਮਰਨ ਤੋਂ ਬਾਅਦ ਜੇ ਮੇਰੇ ਸਰੀਰ ਦੀ ਸਵਾਹ ਤੂੰ ਉਡਾ ਕੇ ਲੈ ਕੇ ਗਈ ਨਾ ਤੇ ਲੋਕਾਂ ਨੇ ਤਾਨੇ ਦੇਣੇ ਆ ਵੀ ਦੇਖੋ ਨੰਦ ਲਾਲ ਜਿਹੜਾ ਜਿਉਂਦੇ ਜੀ ਸਾਰੀ ਉਮਰ ਗੁਰੂ ਦੇ ਦਰ ਤੇ ਟਿਕਿਆ ਰਿਹਾ, ਮਰਨ ਤੋਂ ਬਾਅਦ ਇਹਦੇ ਸਰੀਰ ਦੀ ਸਵਾਹ ਜਿਹੜੀ ਆ ਉਹ ਗਿਆਰਾਂ ਦੇ ਦਰਵਾਜ਼ੇ ਤੇ ਰੁਲਦੀ ਪਈ।
ਹੂੰ।
ਯਾਨੀ ਕਿ ਭਾਵਨਾ ਭਾਈ ਨੰਦ ਲਾਲ ਜੀ ਦੀ ਇਹ ਆ
ਆਹ,
ਪਰ ਦੂਸਰੇ ਪਾਸੇ ਜਦੋਂ ਇਹਨਾਂ ਗ੍ਰੰਥਾਂ ਨੂੰ ਅਸੀਂ ਪੜ੍ਹਦੇ ਹਾਂ, ਪੰਥ ਪ੍ਰਕਾਸ਼ ਰਤਨ Singh ਭੰਗੂ ਨੂੰ ਪੜ੍ਹਦੇ ਹਾਂ,
ਹੂੰ ਆਹ
ਅਸੀਂ ਤਾਂ ਅੱਗੇ ਇੱਕ ਵਾਰੀ ਇਹ ਗੱਲ ਕੀਤੀ ਸੀ, ਅਸੀਂ ਬਹਾਦਰ ਸ਼ਾਹ ਤੱਕ ਸੀਮਿਤ ਰੱਖੀ ਸੀ ਗੱਲ।
ਆਹ
ਅਸੀਂ ਤਾਂ ਸਵਾਲ ਇਹ ਕੀਤਾ ਸੀਗਾ ਵੀ ਜਿਹੜਾ ਗੁਰੂ ਗੋਬਿੰਦ Singh ਦਾ ਇੰਨਾ ਸਿਦਕੀ ਸਿੱਖ ਹੋਵੇ, ਜਦੋਂ ਗੁਰੂ ਗੋਬਿੰਦ Singh ਨੂੰ ਅਨੰਦਪੁਰ ਛੱਡਣਾ ਪੈ ਗਿਆ ਹੋਵੇ,
ਆਹ ਆਹ
ਅਨੰਦਪੁਰ ਜਿਹੜਾ ਛੱਡਿਆ ਗੁਰੂ ਗੋਬਿੰਦ Singh ਜੀ ਨੇ, ਉਹ ਕੋਈ ਅਹ ਖੁਸ਼ੀ ਦੀ ਹਾਲਤ ਦੇ ਵਿੱਚ ਜਾਂ ਸੁੱਖਾਂ ਦੀ ਹਾਲਤ ਦੇ ਵਿੱਚ ਤੇ ਛੱਡਿਆ ਨਹੀਂ,
ਨਾ,
ਉਹ ਤਾਂ ਅੱਤ ਦਰਜੇ ਦੀਆਂ ਤਕਲੀਫਾਂ ਸੀਗੀਆਂ, ਛਡਾਇਆ ਗਿਆ ਇੱਕ ਕਿਸਮ ਦਾ ਆਪਾਂ ਕਹਿ ਸਕਦੇ ਹਾਂ ਦੁਸ਼ਮਣ ਨੇ।
ਯਾ
ਚਮਕੌਰ ਦੀ ਗੜੀ ਆ, ਪਰਿਵਾਰ ਸ਼ਹੀਦ ਹੋ ਗਿਆ, ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਜਾਣਾ ਪਿਆ, ਸਾਰੇ ਔਖ ਕਸ਼ਟ ਮੁਸੀਬਤਾਂ ਗੁਰੂ ਗੋਬਿੰਦ Singh ਉਸ ਵੇਲੇ ਝੱਲਦੇ ਪਏ ਆ।
ਹੂੰ
ਤੇ ਇਹ ਕਹਿਣ ਵਾਲਾ ਵੀ ਮੇਰੇ ਮਰਨ ਤੋਂ ਬਾਅਦ ਵੀ ਮੇਰੇ ਸਰੀਰ ਦੀ ਸਵਾਹ ਨੂੰ ਕੋਈ ਨਾ ਉਡਾਵੇ, ਮੈਨੂੰ ਕੋਈ ਇਹ ਨਾ ਕਵੇ ਵੀ ਮਰਨ ਤੋਂ ਬਾਅਦ ਇਹਦੀ ਸਵਾਹ ਵੀ ਦੂਸਰਿਆਂ ਦੇ ਦਰਵਾਜ਼ੇ ਤੇ ਕਿਉਂ ਰੁਲਦੀ ਪਈ, ਵੀ ਉਹ ਜਿਉਂਦਿਆਂ ਜੀ ਉਸ ਹਾਲਤ ਵਿੱਚ ਗੁਰੂ ਗੋਬਿੰਦ Singh ਨੂੰ ਛੱਡ ਕੇ ਜਾ ਕੇ ਬਹਾਦਰ ਸ਼ਾਹ ਦਾ ਨੌਕਰ ਬਣ ਗਿਆ ਫਿਰ ਜਾ ਕੇ।
ਆਹ ਤਾਂ ਹੁਣ ਜਾਣੀ ਸਾਡੇ ਪ੍ਰਚਾਰਕ ਉਹ ਉਹ ਗੱਲ ਦਾ ਜ਼ਿਕਰ ਕਰਨ ਦੀ ਬਜਾਏ, ਚਲੋ ਜਾਂ ਤਾਂ ਉਹਦਾ ਜ਼ਿਕਰ ਕਰਨ ਨਾਲ ਦੇਖੋ ਜੀ ਲਿਖਿਆ ਆ ਸੀ, ਪਰ ਜਾਂ ਇਹ ਕਹਿਣ ਪਏ ਨੇ ਉਹ ਗ੍ਰੰਥ ਨੇ ਹਵਾਲਾ ਗਲਤ ਦਿੱਤਾ, ਗ੍ਰੰਥ ਗਲਤ ਆ ਉਹ।
ਹਾਂ, ਪਰ ਅੱਜ ਹੁਣ ਮੈਂ ਜਿਹੜਾ ਪੜ੍ਹਿਆ ਸੀਗਾ ਉਹ ਬਹਾਦਰ ਸ਼ਾਹ ਤੱਕ ਵੀ ਗੱਲ ਨਹੀਂ ਰਹੀ ਕੱਲੀ ਹਨ। ਹੁਣ ਬਹਾਦਰ ਸ਼ਾਹ ਤੱਕ ਫਿਰ ਆਪਾਂ ਕਹਿ ਸਕਦੇ ਵੀ ਉਹਦਾ ਗੁਰੂ ਗੋਬਿੰਦ Singh ਦੇ ਨਾਲ ਮੇਲ ਜੋਲ ਹੈਗਾ ਸੀ, ਗੁਰੂ ਸਾਹਿਬ ਦਾ ਸੇਵਕ ਸੀਗਾ।
ਹੂੰ ਉਹ ਹੂੰ
ਜਦੋਂ ਉਹ ਪ੍ਰਭਦੀਪ ਹੋਣੀ ਉਹ ਸਿੰਘਨਾਥ ਦੇ ਉੱਤੇ ਪ੍ਰੋਗਰਾਮ ਕਰਦੇ ਸੀਗੇ ਵੀ ਗੁਰੂ ਸਾਹਿਬ ਨੂੰ ਜਿੱਦਾਂ ਬੜਾ ਸਤਿਕਾਰ ਦਿੰਦਾ ਸੀਗਾ ਬਹਾਦਰ ਸ਼ਾਹ।
ਆਹ
ਹੁਣ ਤਾਂ ਉਹ ਰਤਨ Singh ਭੰਗੂ ਦਾ ਜਿਹੜਾ ਗ੍ਰੰਥ ਉਹ ਤਾਂ ਇਹਨੂੰ ਫਰੁਖਸ਼ੀਅਰ ਦੇ ਨਾਲ ਵੀ ਜੋੜਦਾ ਪਿਆ ਵਾ,
ਉਹ ਤੋਂ ਅੱਗੇ ਬਹਾਦਰ ਸ਼ਾਹ ਤੋਂ ਵੀ ਅੱਗੇ ਲੈ ਗਿਆ।
ਵੀ ਉਹ ਫਰੁਖਸ਼ੀਅਰ ਦੇ ਦਰਬਾਰ ਦੇ ਵਿੱਚ ਵੀ ਉਹ ਨੌਕਰੀ ਕਰਦਾ ਪਿਆ ਵਾ।
ਹੂੰ
ਔਰ ਉਹਦੇ ਰਾਹੀਂ ਰਤਨ Singh ਭੰਗੂ ਕਹਿੰਦਾ ਵੀ ਉਹਦੇ ਰਾਹੀਂ ਮਾਤਾ ਸਾਹਿਬ ਕੌਰ ਦੇ ਕੋਲੋਂ ਹੁਕਮਨਾਮਾ ਬਾਬਾ ਬੰਦਾ Singh ਬਹਾਦਰ ਦੇ ਖਿਲਾਫ ਲਿਖਵਾ ਕੇ ਭੇਜਿਆ ਗਿਆ।
ਔਰ ਅੰਮ੍ਰਿਤਸਰ ਦੇ ਪੁਜਾਰੀਆਂ ਨੂੰ ਵੀ ਸ਼ਾਇਦ ਲਿਖਵਾਇਆ ਵੀ ਕੋਈ ਮਦਦ ਨਾ ਕਰੇ।
ਔਰ ਮਨੀ Singh ਨੂੰ ਇਹ ਕਹਿ ਕੇ, ਕਿਉਂਕਿ ਹੁਣ ਜਦੋਂ ਸਿੱਖਾਂ ਦੇ ਸਿੱਖਾਂ ਨੂੰ ਆਖਿਆ ਵੀ ਤੁਸੀਂ ਇਹਦਾ ਸਾਥ ਨਾ ਦਿਓ ਬੰਦਾ Singh ਬਹਾਦਰ ਦਾ,
ਆਹ
ਮਾਤਾ ਸਾਹਿਬ ਕੌਰ ਦੇ ਕੋਲੋਂ ਇਹ ਹੁਕਮਨਾਮਾ ਜਿਹੜਾ ਹੈਗਾ ਲਿਖਵਾਇਆ ਗਿਆ। ਮੈਂ ਉਹ ਤਾਂ ਗੱਲ ਕਿਸੇ ਦਿਨ ਫੇਰ ਆਪਾਂ ਹੋਰ ਡਿਟੇਲ ਦੇ ਵਿੱਚ ਕਰਾਂਗੇ। ਕੱਲ ਪਰਸੋਂ ਭਾਈ ਪਿੰਦਰਪਾਲ Singh ਉੱਥੇ ਸਰੀ ਆਏ ਹੋਏ ਸੀਗੇ,
ਹੂੰ
ਉੱਥੇ ਉਹ ਮਾਤਾ ਸਾਹਿਬ ਕੌਰ ਦੇ ਜੀਵਨ ਦੇ ਉੱਤੇ ਕਥਾ ਕਰਦੇ ਪਏ ਸੀਗੇ।
ਹੂੰ
ਤੇ ਉਹ ਇੱਕ ਇੱਕ ਉਹਨਾਂ ਦੀ ਰਿਕਾਰਡਿੰਗ ਅੱਗੇ ਵੀ ਮੈਂ ਸੁਣੀ ਆ, ਉਹ ਵੀ ਗੱਲ ਕਰਨ ਵਾਲੀ ਹੈ। ਵੈਸੇ ਉਹਦੇ ਵਿੱਚ ਕਾਫੀ ਗੱਲਾਂ ਆ ਜਿਹੜੀਆਂ ਹੈਗੇ ਕਰਨ ਵਾਲੀਆਂ। ਯਾਨੀ ਕਿ ਉਸ ਵੇਲੇ ਕਥਾ ਕਰਨ ਵੇਲੇ ਅਸੀਂ ਇਹਨਾਂ ਲੋਕਾਂ ਨੂੰ ਭਾਵੁਕ ਕਰਦੇ ਨੇ ਵੀ ਜਿੱਦਾਂ ਬਸ ਅਸਲ ਮਾਤ ਬਸ ਇੱਥੇ ਹੀ ਆ।
ਬਸ।
ਇਹੋ ਜਿਹੇ ਜਦੋਂ ਗੁਰਬਾਣੀ ਦੇ ਪ੍ਰਮਾਣ ਲਿਆ ਲਿਆ ਕੇ ਮੈਂ ਮੈਂ ਕਹਿੰਦਾ ਜੇ ਉਹ ਗੱਲ ਬਿਲਕੁਲ ਸਹੀ ਵੀ ਹੋਵੇ, ਉਸ ਗੱਲ ਨੂੰ ਬਿਲਕੁਲ ਸਹੀ ਉਸੇ ਤਰੀਕੇ ਦੇ ਨਾਲ ਹੀ ਮੰਨ ਲਈਏ, ਬਲਕਿ ਇੱਥੋਂ ਤੱਕ ਮੰਨ ਲਈਏ ਵੀ ਤੁਹਾਡੇ ਕੋਲੋਂ ਵੀ ਸਹੀ ਵਿਆਖਿਆ ਨਹੀਂ ਹੋ ਰਹੀ ਅਜੇ ਵੀ, ਉਹ ਮਾਤਾ ਸਾਹਿਬ ਕੌਰ ਸਿੱਖਾਂ ਨੂੰ ਹੋਰ ਜ਼ਿਆਦਾ ਪਿਆਰ ਕਰਦੇ ਹੋਣਗੇ, ਤੇਰੇ ਕਹਿਣ ਦੇ ਨਾਲੋਂ ਵੀ ਜ਼ਿਆਦਾ ਕਰਦੇ ਹੋਣਗੇ।
ਆਹ ਜਾਂ
ਜੇ ਇਹ ਗੱਲ ਹੈਗੀ ਤਾਂ ਘੱਟੋ ਘੱਟ ਉਹਨਾਂ ਗ੍ਰੰਥਾਂ ਨੂੰ ਤਾਂ ਅੱਗ ਲਾ ਦਿਓ ਜਿਨ੍ਹਾਂ ਗ੍ਰੰਥਾਂ ਦੇ ਵਿੱਚ ਆਹ ਗੱਲਾਂ ਲਿਖੀਆਂ ਹੋਣ।
ਬਸ ਵੀ ਨਾ ਤੁਸੀਂ ਉਹਨੂੰ ਵੀ ਤੁਸੀਂ ਉਹਨਾਂ ਨੂੰ ਵੀ ਸੰਭਾਲ ਕੇ ਰੱਖਣਾ ਗੱਲਾਂ, ਮਤਲਬ ਵੀ ਜਿਹੜੀ ਹੁਣ ਪ੍ਰਭ ਸ਼ਰਨਦੀਪ ਦਾ ਵੀ ਇਸ਼ੂ ਆ ਵੀ ਤੁਸੀਂ ਕਹਿੰਦੇ ਵੀ ਗ੍ਰੰਥਾਂ ਨੂੰ ਇਦਾਂ ਨੱਪੇ ਰਹਿਣ ਦਿਓ, ਆਪਣੀ ਵਿਆਖਿਆ ਦੱਸੀ ਜਾਈਏ, ਉਹੀ ਲੋਕ ਵਿਸ਼ਵਾਸ ਕਰਨ, ਗਾਹਾਂ ਤੋਂ ਗਾਹਾਂ ਨਹੀਂ ਹੋਣੀ ਇੱਦਾਂ।
ਬਿਲਕੁਲ। ਅਸੀਂ ਮਾਤਾ ਸਾਹਿਬ ਕੌਰ ਦੀ ਗੱਲ ਕਰਦੇ ਲੋਕਾਂ ਨੂੰ ਭਾਵੁਕ ਕਰਦੇ ਹਾਂ, ਦੂਸਰੇ ਪਾਸੇ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਦਾ ਜ਼ਿਕਰ ਕਰਦੇ ਹਾਂ।
ਆਹ ਆਹ
ਕੋਈ ਪ੍ਰਚਾਰਕ ਦੱਸ ਦਿਓ ਜਿਹਨੇ ਪ੍ਰਸੰਗ ਸੁਣਾਉਂਦੇ ਹੋਏ ਸੰਗਤਾਂ ਨੂੰ ਰਵਾਇਆ ਨਾ ਹੋਵੇ,
ਹੂੰ
ਵੀ ਉਸ ਤਰੀਕੇ ਦੇ ਨਾਲ ਇਹਨਾਂ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਦਾ, ਉਹਨਾਂ ਦੇ ਪੁੱਤਰ ਦੀ ਸ਼ਹਾਦਤ ਦਾ ਜ਼ਿਕਰ ਕਰਦੇ ਹੋਏ ਵੀ ਅਸੀਂ ਸੰਗਤਾਂ ਨੂੰ ਰਵਾਉਂਦੇ ਹਾਂ। ਪਰ ਦੂਸਰੇ ਪਾਸੇ ਉਸੇ ਮਾਤਾ ਸਾਹਿਬ ਕੌਰ ਦੇ ਸਬੰਧ ਵਿੱਚ ਉਹ ਸਾਡੇ ਗ੍ਰੰਥ ਜਿਹੜੇ ਹੈਗੇ, ਜਿਨ੍ਹਾਂ ਨੂੰ ਅਸੀਂ ਪ੍ਰਾਚੀਨ ਪੰਥ ਪ੍ਰਕਾਸ਼, ਸਾਡੇ ਅਕਾਲ ਤਖਤ ਦਾ ਜਥੇਦਾਰ ਉਹ ਜਿਹੜਾ ਹਰਪ੍ਰੀਤ Singh, ਉਹ ਵੀ ਕਈ ਵਾਰੀ ਹਵਾਲੇ ਦਿੰਦਾ ਹੁੰਦਾ ਸੀ, ਉਹਦੀ ਕਥਾ ਕਰਦਾ ਹੁੰਦਾ ਸੀ ਉਹਦੀ, ਵੀ ਉਹ ਗ੍ਰੰਥ ਕਹਿ ਰਿਹਾ ਵੀ ਮਾਤਾ ਸਾਹਿਬ ਕੌਰ ਨੇ ਹੁਕਮਨਾਮੇ ਲਿਖ ਕੇ ਭੇਜਿਆ ਬੰਦਾ ਸਿੰਘ ਬਹਾਦਰ ਦੇ ਖਿਲਾਫ, ਭਾਈ ਨੰਦ ਲਾਲ Singh ਦੀ ਰਾਹੀਂ ਉਹ ਹੁਕਮਨਾਮੇ ਜਿਹੜੇ ਲਿਖ ਕੇ ਭੇਜੇ ਗਏ ਆ।
ਆਹ ਹੂੰ
ਸਿੱਖਾਂ ਨੂੰ ਆਖਿਆ ਗਿਆ ਵਾ ਵੀ ਤੁਸੀਂ ਇਹਦਾ ਸਾਥ ਨਾ ਦਿਓ।
ਹੂੰ
ਔਰ ਹੋਰ ਹੈਰਾਨੀ ਦੀ ਗੱਲ ਆ ਵੀ ਸਿੱਖ ਕਹਿੰਦੇ ਆ ਵੀ ਜੇ ਅਸੀਂ ਇਹਦਾ ਸਾਥ ਨਾ ਦਿੱਤਾ
ਹਾਂਜੀ
ਵੀ ਸਾਡਾ ਗੁਜ਼ਾਰਾ ਕਿੱਦਾਂ ਹੋਊਗਾ,
ਹੂੰ
ਵੀ ਹੁਣ ਇਹਦੀ ਅਸੀਂ ਫੌਜ ਦੇ ਵਿੱਚ ਆ, ਇਹ ਲੁੱਟਾਂ ਖੋਹਾਂ ਕਰਦਾ ਵਾ, ਉਹਦੇ ਵਿੱਚੋਂ ਸਾਨੂੰ ਸਾਡਾ ਹਿੱਸਾ ਮਿਲਦਾ,
ਵੰਡ ਕੇ ਵੰਡ ਕੇ ਛਕੀਦਾ।
ਅਸੀਂ ਵੰਡ ਕੇ ਖਾਈਦਾ, ਕਦੀ ਕਿਤੇ ਲੁੱਟ ਖੋਹ ਕਰ ਲਈ, ਕਦੀ ਕਿਤੇ ਲੁੱਟ ਖੋਹ ਕਰ ਲਈ, ਵੀ ਜੇ ਅਸੀਂ ਹੁਣ ਇਹਦਾ ਸਾਥ ਨਾ ਦਿਆਂਗੇ ਫਿਰ ਅਸੀਂ ਕੀ ਕਰਾਂਗੇ?
ਹੂੰ
ਉਹ ਫੇਰ ਕਹਿੰਦੇ ਵੀ ਮਾਤਾ ਸਾਹਿਬ ਕੌਰ ਭਾਈ ਮਨੀ Singh ਨੂੰ ਅੰਮ੍ਰਿਤਸਰ ਭੇਜਦੇ ਆ ਵੀ ਤੂੰ ਉਹ ਚੜਾਵਾ ਜਿਹੜਾ ਹੈਗਾ ਉਹ ਸਿੱਖਾਂ ਨੂੰ ਖਾਣ ਲਾ ਦੇ।
ਉਹ ਕਹਿ ਵੀ ਵੰਡ ਕੇ ਖਾਓ, ਚੜਾਵਾ ਵੰਡ ਕੇ ਖਾਓ, ਕੱਲੇ ਨਾ ਅੰਮ੍ਰਿਤਸਰ ਵਾਲੇ ਖਾਈ ਜਾਣ।
ਹਾਂ, ਵੀ ਤੁਹਾਡਾ ਗੁਜ਼ਾਰਾ ਜਿਹੜਾ ਹੈਗਾ ਉੱਥੋਂ ਹੋਊਗਾ, ਉਹ ਚੜਾਵਾ ਜਿਹੜਾ ਉਹ ਉਹ ਉਹਦੇ ਨਾਲ ਤੁਸੀਂ ਆਪਣਾ ਗੁਜ਼ਾਰਾ ਕਰੋ।
ਹੂੰ ਹੂੰ
ਜਿਹੜਾ ਦਸਵੰਧ ਪਹਿਲਾਂ ਪਟਨੇ ਜਾਂਦਾ ਸੀ ਉਹ ਅੰਮ੍ਰਿਤਸਰ ਆਉਣਾ ਸ਼ੁਰੂ ਹੋ ਜਾਊਗਾ ਹੁਣ, ਵੀ ਤੁਸੀਂ ਉਹਦੇ ਨਾਲ ਆਪਣਾ ਗੁਜ਼ਾਰਾ ਕਰੋ ਤੇ ਬੰਦਾ ਬਹਾਦਰ ਦਾ ਸਾਥ ਜਿਹੜਾ ਹੈਗਾ ਉਹ ਤੁਸੀਂ ਨਾ।
ਹੁਣ ਤੁਸੀਂ ਕਹਿੰਦੇ ਨਾ ਵੀ ਇੱਕ ਪਾਸੇ ਬੰਦਾ ਸਿੰਘ ਬਹਾਦਰ ਦੀ ਸਿਫਤ ਕਰੀ ਜਾਂਦੇ ਆ, ਦੂਜੇ ਪਾਸੇ ਬੰਦਾ ਸਿੰਘ ਬਹਾਦਰ ਦੇ ਉਲਟ ਹੁਕਮਨਾਮੇ ਜਾਰੀ ਕਰਨ ਲਈ ਮਾਤਾ ਸਾਹਿਬ ਕੌਰ ਦੀ ਸਿਫਤ ਕਰੀ ਜਾਂਦੇ ਆ।
ਹੂੰ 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 ਹੂੰ
ਫਿਰ ਨਾਲ
ਮੈਂ ਉਹ ਪੰਕਤੀਆਂ ਕੱਢ ਕੇ ਲਿਆਉਂਗਾ ਕਿਸੇ ਦਿਨ, ਆਪਾਂ ਇੱਥੇ ਡਿਸਕਸ ਕਰਾਂਗੇ। ਉਹਦੇ ਵਿੱਚ ਲਿਖਿਆ ਵੀ ਮਾਤਾ ਸਾਹਿਬ ਕੌਰ ਨੇ ਬੰਦਾ ਬਹਾਦਰ ਨੂੰ ਸਰਾਪ ਦਿੱਤਾ ਹੋਇਆ।
ਨਾਲ ਨਾਲ ਉਹ ਜਿਹੜੇ ਗ੍ਰੰਥ ਆ, ਗ੍ਰੰਥਾਂ ਦੀਆਂ ਵੀ ਸਿਫਤਾਂ ਕਰੀ ਜਾਂਦੇ ਆ।
ਗ੍ਰੰਥਾਂ ਦੀਆਂ ਵੀ ਸਾਡੇ ਇਤਿਹਾਸਕ ਸਰੋਤ ਆ, ਕਹਿੰਦੇ ਵੀ ਇਹਨਾਂ ਇਤਿਹਾਸਕ ਗ੍ਰੰਥਾਂ ਦੀ ਕੋਈ ਗੱਲ ਕਰ ਕਿਉਂ ਸਕਦਾ, ਜੇ ਕੋਈ ਕਰੇ ਤੇ ਉਹ ਗੁਰੂ ਦੋਖੀ ਆ।
ਹਾਂ ਉਹ ਉਹ ਹਾਏ
ਕਿਹੜੇ ਪਾਸੇ ਨੂੰ ਅਸੀਂ ਜਾਵਾਂਗੇ ਦੱਸੋ ਅਸੀਂ? ਨਹੀਂ, ਇਹ ਤਾਂ ਬਸ ਉਸੇ ਤਰੀਕੇ ਦੇ ਨਾਲ ਹੀ ਹੋਣਾ ਜਿੱਦਾਂ ਆ ਹੁਣ ਅੱਗੇ ਕਿੰਨੀ ਵਾਰੀ ਇੱਥੇ ਉਹ ਵੀਡੀਓ ਚਲਾਈ ਵੀ ਆ, ਯਾਨੀ ਕਿ ਬਾਹਲੀ ਦੂਰ ਦੀਆਂ ਵੀ ਗੱਲਾਂ ਹੈ ਨਹੀਂ ਗੀਆਂ।
ਆ
ਜਿਹੜੀ ਸੰਤ ਜਰਨੈਲ Singh ਭਿੰਡਰਾਂ ਕਿੱਥੇ, ਯਾਨੀ ਕਿ ਇੱਕ ਅਰਬ ਡਾਲਰ ਤੇ ਕਿੱਥੇ ਇੱਕ ਲੱਖ ਡਾਲਰ।
ਹੂੰ
ਪੰਜ ਪ੍ਰਚਾਰਕ ਬੋਲੇ ਆ, ਇੱਕ ਲੱਖ ਦਾ ਯਾਨੀ ਕਿ ਸੌ ਲੱਖ ਹੋਵੇ ਤੇ ਇੱਕ ਕਰੋੜ ਬਣਦਾ ਜਿੱਦਾਂ ਹਨਾ, ਤੇ ਸੌ ਕਰੋੜ ਹੋਵੇ ਤੇ ਫੇਰ ਜਾ ਕੇ ਇੱਕ ਅਰਬ ਬਣਦਾ।
ਆ ਹੂੰ
ਸੌ ਨੂੰ ਸੌ ਨਾਲ ਗੁਣਾ ਕਰੀ ਯਾਨੀ ਕਿ ਦਸ ਹਜ਼ਾਰ ਗੁਣਾ, ਇੰਨਾ ਫਰਕ ਸਾਡੀ ਕਹਿਣੀ ਦੇ ਵਿੱਚ ਆ ਗਿਆ
ਆ ਗਿਆ।
ਇੱਕ ਪ੍ਰਚਾਰਕ ਕਹਿੰਦਾ ਇੱਕ ਲੱਖ ਡਾਲਰ, ਇੱਕ ਕਹਿੰਦਾ ਇੱਕ ਅਰਬ ਡਾਲਰ, ਕੋਈ ਦੋ ਕਰੋੜ ਡਾਲਰ ਕਹਿ ਰਿਹਾ ਕਾ, ਕੋਈ ਦੋ ਸੌ ਕਰੋੜ ਰੁਪਈਆ ਕਹਿ ਰਿਹਾ, ਕੋਈ ਦੋ ਕਰੋੜ ਰੁਪਈਆ ਕਹਿ ਰਿਹਾ ਵਾ।
ਹੂੰ ਆ
ਉਹ ਮੈਂ ਗੱਲ ਕਰਦਾ ਵੀ ਇਹੀ ਸੁਣ ਸੁਣਾ ਕੇ ਗਾਂਹ ਇਤਿਹਾਸ ਬਣ ਜਾਣਾ ਸੀ।
ਯਾ
ਹੁਣ ਚਲੋ ਆਪਾਂ ਇੱਥੇ ਡਿਸਕਸ ਕਰ ਲਿਆ ਜਾਂ ਗਾਂਹ ਗੱਲ ਫੈਲ ਜਾਂਦੀ ਆ, ਗਾਂਹ ਚਲੀ ਜਾਂਦੀ ਆ। ਹੁਣ ਮੈਂ ਤੇ ਜਿੱਦਾਂ ਧੁੰਮਾ ਉੱਥੇ ਬੋਲ ਕੇ ਗਿਆ ਵਾ, ਇਦਾਂ ਇਹਨਾਂ ਦੇ ਵੱਡੇ ਵੱਡੇ ਕਥਾ ਕਰਦੇ ਹੋਣਗੇ।
ਹੂੰ ਆ ਹੂੰ।
ਇਦਾਂ ਹੀ ਪਹਿਲਾਂ ਬਾਬਾ ਸੁੰਦਰ Singh ਜਿਹੜੇ ਹੈਗੇ ਉਹ ਕਥਾ ਕਰਦੇ ਹੋਣਗੇ, ਗਿਆਨੀ ਗੁਰਬਚਨ Singh ਕਥਾ ਕਰਦੇ ਹੋਣਗੇ, ਉਹਨਾਂ ਦੀਆਂ ਗੱਲਾਂ ਸੁਣ ਸੁਣ ਕੇ ਉਹਨਾਂ ਨੂੰ ਲਿਖੀ ਗਏ ਆ।